5500 6000 ਤੋਂ ਸਟਾਰਟਿੰਗ ਪ੍ਰਾਈਸ ਸ਼ੁਰੂ ਹੋ ਜਾਂਦਾ। ਉਹਨੂੰ ਟੀਕਾ ਭਰਾਇਆ ਹੋਇਆ ਬਾਈ ਦੱਸਦਾ। ਕਿੰਨਾ ਟਾਈਮ ਹੋ ਗਿਆ? ਜਿਹੜੀ ਮਰਜ਼ੀ ਛਾਂਟ ਕੇ ਲਿਜਾ ਸਕਦੇ ਹੋ। ਆਹ ਦੋ ਮਾਲੀ ਆ ਬਾਈ, ਇੱਕ ਆਹ ਹੋ ਗਿਆ ਤੇ ਇੱਕ ਉਹ ਹੋ ਗਿਆ। 35-40 ਹਜ਼ਾਰ ਤੱਕ ਜਿਵੇਂ ਇੱਕ ਦੋ ਨੂੰ ਵਿੱਚੋਂ ਬਾਈ ਦੱਸਦਾ ਵੀ ਟੀਕੇ ਵੀ ਭਰਾਏ ਹੋਏ ਆ।
ਹਜ਼ਾਰ ਤੋਂ ਲੈ ਕੇ 15
ਸੰਭਾਈ ਨਹੀਂ ਹੁੰਦੀ ਪਈ ਕਰਕੇ ਬਾਈ ਤੋਂ, ਤੇ ਹੁਣ ਇਹ ਵੇਚਣੀਆਂ ਪੈ ਰਹੀਆਂ ਵਾ। ਹਾਂ ਵੀ ਭਰਾਵੋ, ਅੱਜ ਤੁਹਾਡੇ ਲਈ ਲੈ ਕੇ ਆਏ ਸੀ ਆਪਾਂ ਬਹੁਤ ਹੀ ਸ਼ਾਨਦਾਰ ਕੱਟੀਆਂ। ਬਾਈ ਤੋਂ ਸਾਂਭ ਨਹੀਂ ਹੁੰਦੀ ਪਈ ਸੀ। ਬਾਈ ਦੀ ਲੋਕੇਸ਼ਨ ਹੈਗੀ ਆ ਮੋਗਾ, ਮੋਗੇ 'ਚ ਖਾਸ ਹੀ ਆ। ਨੰਬਰ ਉੱਤੇ ਸਕਰੀਨ ਤੇ ਚੱਲੀ ਜਾਂਦਾ ਵਾ। ਬਾਕੀ ਕੱਟੀਆਂ ਝੋਟੀਆਂ ਤੁਸੀਂ ਦੇਖ ਸਕਦੇ ਹੋ,
ਜਿਹੜੀ ਮਰਜ਼ੀ ਛਾਂਟ ਕੇ ਲੈ ਜਾਓ।
ਜਿਹੜੀ ਮਰਜ਼ੀ ਛਾਂਟ ਕੇ ਲਿਜਾ ਸਕਦੇ ਹੋ।
6000 ਤੋਂ ਲੈ ਕੇ 45।
ਸੰਭਾਈ ਨਹੀਂ ਹੁੰਦੀ ਪਈ ਕਰਕੇ ਬਾਈ ਤੋਂ, ਤੇ ਹੁਣ ਇਹ ਵੇਚਣੀਆਂ ਪੈ ਰਹੀਆਂ ਵਾ। ਪਹਿਲਾਂ ਤਾਂ ਬਹੁਤ ਸ਼ੌਂਕ ਨਾਲ ਰੱਖੀਆਂ ਸੀਗੀਆਂ, ਤੇ ਬਾਈ ਆਪ ਹੀ ਤੁਹਾਨੂੰ ਰੇਟ ਰੂਟ ਦੱਸ ਦਿੰਦਾ ਇਹਨਾਂ ਦੇ। ਹਾਂਜੀ ਦੱਸੋ ਬਾਈ।
ਆਪਣੇ ਕੋਲ ਯਾਰ 6-7 ਹਜ਼ਾਰ ਤੋਂ ਲੈ ਕੇ 40-45 ਹਜ਼ਾਰ ਤੱਕ ਝੋਟੀਆਂ ਹੈਗੀਆਂ ਤਿਆਰ ਆ। ਕੁਛ ਤਾਂ ਟੀਕੇ ਇੱਕ ਨੂੰ ਇੱਕ ਦੋ ਨੂੰ ਵਿੱਚੋਂ ਭਰਾਏ ਆ, ਬਾਕੀ ਕੁਛ ਤਿਆਰ ਆ। ਵੇਖ ਲਵੇ ਛਾਂਟ ਕੇ, ਜਿਹੜੀ ਕਿਸੇ ਨੂੰ ਫਿੱਟ ਆਉਂਦੀ ਆ ਆਪਦਾ ਲੈ ਜਾਵੇ।
ਉਹ ਵੇਖ ਲਓ ਬਾਈ ਦੂਰ ਤੱਕ ਨਿਗਾਹ ਮਾਰ ਕੇ। ਤੇ
ਛੋਟੀਆਂ ਵੀ ਹੈਗੀਆਂ, ਵੱਡੀਆਂ ਵੀ ਹੈਗੀਆਂ ਵਾ।
ਛੋਟੀਆਂ ਥੋੜੀਆਂ ਜਿਹੀਆਂ ਕੱਟੀਆਂ ਲਿੱਸੀਆਂ, ਉਹ ਵੱਡੀਆਂ ਠੀਕ ਆ। ਪਹਿਲਾਂ ਚੰਗੀ ਸਾਂਭ ਸੰਭਾਈ ਸੀ, ਬਾਅਦ ਚ ਥੋੜਾ ਜਿਹਾ ਸਾਂਭ ਚ ਦਿੱਕਤ ਆਉਣ ਲੱਗ ਪਈ। ਪਸ਼ੂ ਵੱਡੇ ਵਧਾ ਲਏ ਸੀ ਬਾਈ ਨੇ, ਤਾਂ ਕਰਕੇ ਹੁਣ ਆਹ ਦੇਖੋ ਕੁੰਡੀਆਂ ਚੂਰ ਘੋਟੀਆਂ ਤੇ ਸੇਲ ਕਰਨੀਆਂ ਪੈਣੀਆਂ। ਜਿਹੜੇ ਵੀ ਵੀਰ ਨੇ ਲੈਣੀ ਹੋਵੇ, ਮੋਗਾ ਲੋਕੇਸ਼ਨ ਆ, ਤੇ ਲਾਗਿਓਂ ਬੰਨਿਓ ਕਿਤਿਓਂ ਵੀ ਆ ਕੇ ਕਾਲ ਕਰਕੇ ਆਪਦੀ ਵਾਧੂ ਜਾਣਕਾਰੀ ਲੈ ਸਕਦਾ। 20-25 ਪਸ਼ੂ ਇਸ ਟਾਈਮ ਮੌਜੂਦ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਵੀ ਆ। ਜੇ ਕਿਸੇ ਨੇ ਮੱਝਾਂ, ਸੱਜਰਾਂ ਮੱਝਾਂ, ਤੋਕੜਾਂ ਗੱਭਣਾਂ ਵੀ, ਪੁਰਾਣਾ ਹੀ ਵਪਾਰ ਦਾ ਕੰਮ ਆ 30-40 ਸਾਲ ਤੋਂ।
ਮੱਝਾਂ ਵੀ ਸੱਜਰਾ ਹੈਗੀਆਂ ਵਾ, ਉਹ ਵੀ ਜੇ ਕਿਸੇ ਨੂੰ ਚਾਹੀਦੀਆਂ, ਤੋਕੜਾਂ ਗੱਭਣਾਂ।
ਤੇ ਜੇ ਕਿਸੇ ਨੇ ਉਵੇਂ ਵੱਡੇ ਪਸ਼ੂ ਲੈਣੇ ਹੁਣ ਉਹ ਵੀ ਮਿਲ ਜਾਣਗੇ। ਬਾਕੀ ਆ ਕੱਟੀਆਂ ਹੈਗੀਆਂ ਹੀ ਆ। ਬਾਕੀ ਕਿਸੇ ਦਿਨ ਪੂਰੀ ਸਾਫ਼ ਕਰਕੇ ਵੀਡੀਓ ਬਣਾ ਦਾਂਗੇ, ਫਿਰ ਵੀ ਸਾਂਭ ਸੰਭਾਈ ਨਹੀਂ ਹੁੰਦੀ ਕਰਕੇ ਦੇਖ ਲਿਓ। ਜਿਹੜੇ ਭਰਾ ਨੇ ਲੈਣੀਆਂ, ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਦੇ ਤੇ, ਉਹ ਦੇਖ ਲਓ। 5500 6000 ਤੋਂ ਸਟਾਰਟਿੰਗ ਪ੍ਰਾਈਸ ਸ਼ੁਰੂ ਹੋ ਜਾਂਦਾ ਤੇ 35-40 ਹਜ਼ਾਰ ਤੱਕ ਜਿਵੇਂ ਇੱਕ ਦੋ ਨੂੰ ਵਿੱਚੋਂ ਬਾਈ ਦੱਸਦਾ ਵੀ ਟੀਕੇ ਵੀ ਭਰਾਏ ਹੋਏ ਆ। ਇਹਨਾਂ ਦੇ ਮਾਲੀ ਦਾ ਕੋਈ ਨਹੀਂ ਹਨਾ?
ਮਾਲੀ ਹੈਗੇ ਆ, ਇੱਕ ਆਹ ਵੀ ਮਾਲੀ ਆ, ਇੱਕ ਆਹ ਵੀ ਮਾਲੀ ਆ।
ਆਹ ਮਾਲੀ ਆ ਵੀ ਮਾਲੀ ਆ।
ਹਾਂ, ਦੋ ਤਿੰਨ ਮਾਲੀ ਆ।
ਆਹ ਦੋ ਮਾਲੀ ਆ ਬਾਈ, ਇੱਕ ਆਹ ਹੋ ਗਿਆ ਤੇ ਇੱਕ ਉਹ ਹੋ ਗਿਆ। ਉਹ ਬਾਈ ਕਹਿੰਦਾ ਛੋਟੇ ਕੱਟੇ ਵੀ ਹੈਗੇ। ਬਾਕੀ ਆ ਵੀ ਜਿਵੇਂ ਝੋਟੀ ਆ, ਬਰੀਕ ਸਿੰਗ ਆ, ਆ ਵੀ ਝੋਟੀ ਆ। ਤੇ ਬਾਕੀ ਸਾਰੀਆਂ ਝੋਟੀਆਂ ਉਹ ਨਿੱਕੇ ਇੱਕ ਅੱਧੇ ਮਾਲੀ ਹੋਣਗੇ, ਇੱਕ ਵੱਡੀ ਝੋਟੀ ਆ ਉਹ ਪਿੱਛੇ ਬੈਠੀ ਹੋਈ ਆ।
ਬੈਠੀ, ਉਹਨੂੰ ਟੀਕਾ ਭਰਾਇਆ ਹੋਇਆ ਵਾ।
ਉਹਨੂੰ ਟੀਕਾ ਭਰਾਇਆ ਹੋਇਆ ਬਾਈ ਦੱਸਦਾ। ਕਿੰਨਾ ਟਾਈਮ ਹੋ ਗਿਆ?
ਉਹਨੂੰ ਹੋ ਗਏ 15-20 ਦਿਨ।
ਉਹਨੂੰ 15-20 ਦਿਨ ਹੋਏ ਆ ਹਜੇ। ਤੇ ਬਾਕੀ ਆਪਦੀ ਦੇਖ ਕੇ ਛਾਂਟ ਕੇ ਲੈ ਜਾਇਓ ਜਿਵੇਂ ਵੀ ਪਸੰਦ ਆਉਂਦੀ ਕਿਸੇ ਨੂੰ। ਬਾਕੀ ਜਾਣਕਾਰੀ ਵਧੀਆ ਲੱਗੀ ਤਾਂ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦਿਓ। ਧੰਨਵਾਦ।